ਸਰ, ਲੋਕਾਂ ਨੂੰ ਇੱਕ ਵੱਡੀ ਸਹੂਲਤ ਦੇਣ ਜਾ ਰਹੇ ਹੋ, ਇੱਕ ਵੱਡੇ ਪੁਲ ਦਾ ਉਦਘਾਟਨ ਜਿਹੜਾ ਕੀਤਾ ਗਿਆ ਵਾ, ਕਿੰਨੇ ਕਰੋੜ ਦੀ ਲਾਗਤ ਨਾਲ ਜਿਹੜਾ ਇੱਕ ਬਣੂਗਾ ਪੁਲ ਤੇ ਕਿਸ ਤਰ੍ਹਾਂ ਦੀ ਜਿਹੜੀ ਸਹੂਲਤ?
ਜੀ, ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਜੀ ਆਇਆਂ ਨੂੰ, ਤੁਹਾਡਾ ਧੰਨਵਾਦ, ਤੁਹਾਨੂੰ ਸਾਰਿਆਂ ਨੂੰ ਵਧਾਈ, ਖਾਸ ਕਰਕੇ ਲੁਧਿਆਣੇ ਹਲਕੇ ਸਾਡੀ ਵੱਡੀ ਭੈਣ ਰਿੰਦਰਪਾਲ ਕੌਰ ਛੀਨਾ ਜੀ, ਜਿਨ੍ਹਾਂ ਦੇ ਹਲਕੇ 'ਚ ਇੱਕ ਬ੍ਰਿਜ ਦੀ ਜਿਹੜੀ ਬੜੀ ਦੇਰ ਤੋਂ ਡਿਮਾਂਡ ਸੀ, ਸਾਊਦਰਨ ਬਾਈਪਾਸ ਜਿਹੜਾ ਸੀਗਾ ਬ੍ਰਿਜ, ਉਹਦੀ ਅੱਜ ਆਪਾਂ ਫਾਊਂਡੇਸ਼ਨ ਸਟੋਨ ਰੱਖਿਆ ਆਪਾਂ। ਤਕਰੀਬਨ ਇਹ 12 ਕਰੋੜ 58 ਲੱਖ ਦੇ ਆਸ-ਪਾਸ ਇਹਦੀ ਪੂਰੀ ਕੀਮਤ ਹੈਗੀ ਆ। ਤੇ ਅਸੀਂ ਇਹ ਜੋ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜਿਹੜੀ ਡਿਵੈਲਪਮੈਂਟ ਦੀ ਸਪੀਡ ਵਧਾਈ ਹੋਈ ਆ, ਆਪਾਂ ਉਹਨੂੰ ਮੱਦੇਨਜ਼ਰ ਰੱਖਦੇ ਹੋਏ, ਅੱਗੇ ਉਹਨੂੰ ਵਧਾਉਂਦੇ ਹੋਏ ਆਪਾਂ ਇਹ ਜਿਹੜਾ ਡਿਵੈਲਪਮੈਂਟ ਪ੍ਰੋਜੈਕਟ, ਸਾਨੂੰ ਦੱਸਿਆ ਐਮਐਲਏ ਸਾਹਿਬਾਨ ਨੇ ਕਿ ਬੜੀ ਦੇਰ ਤੋਂ ਡਿਮਾਂਡ ਪੈਂਡਿੰਗ ਸੀ ਤੇ ਅੱਜ ਉਹ ਨੀਂਹ ਪੱਥਰ ਰੱਖਿਆ ਤੇ ਅਸੀਂ ਆਪਾਂ ਇਸ ਨੂੰ ਅੱਗੇ ਲੋਕਾਂ ਲਈ ਇੱਕ ਅੱਜ ਖੁਸ਼ੀ ਦਾ ਮੌਕਾ, ਉਹਨਾਂ ਲਈ ਇੱਕ ਬਹੁਤ ਵੱਡੀ ਇੱਕ ਮੈਂ ਕਹੂੰਗਾ ਦੇਣ ਆ ਪੰਜਾਬ ਸਰਕਾਰ ਵੱਲੋਂ ਜੀ।
ਸਰ, ਲੋਕਾਂ ਨੇ ਬੜਾ ਮਾਣ ਦਿੱਤਾ ਵਾ, ਤਿੰਨ ਸੀਟਾਂ ਜਿੱਤੇ ਹੋਈ, ਲੱਗਦਾ ਕਿ ਰਿਵਾਰਡ ਜਿਹੜਾ ਲੋਕਾਂ ਨੂੰ ਦਿੱਤਾ ਜਾ ਰਿਹਾ ਵਾਪਸ?
ਜੀ, ਇਹ ਸਹੀ ਗੱਲ ਆ ਜੀ, ਲੋਕਾਂ ਨੇ, ਪੂਰੀ ਪੰਜਾਬ ਦੀ ਸੰਗਤ ਨੇ, ਜਨਤਾ ਨੇ ਬੜਾ ਮਾਣ ਬਖਸ਼ਿਆ ਸਾਡੀ ਪਾਰਟੀ ਨੂੰ, ਸਾਡੀ ਸਰਕਾਰ ਨੂੰ, ਸਾਡੇ ਸੀਐਮ ਸਾਹਿਬ ਭਗਵੰਤ ਸਿੰਘ ਮਾਨ ਜੀ ਨੂੰ। ਇਹ ਉਹਨਾਂ ਨੇ ਮੋਹਰ ਲਾਈ ਆ, ਜਿਹੜੀ ਸਰਕਾਰ ਕੰਮ ਕਰ ਰਹੀ ਆ, ਡਿਵੈਲਪਮੈਂਟ ਦਾ ਕੰਮ ਕਰ ਰਹੀ ਆ, ਰੋਜ਼ਗਾਰ ਦੇਣ ਦਾ ਕੰਮ ਕਰ ਰਹੀ ਆ, ਹੈਲਥ ਤੇ ਐਜੂਕੇਸ਼ਨ ਦਾ ਕੰਮ ਕਰ ਰਹੀ ਆ, ਡਿਵੈਲਪਮੈਂਟ ਜਿਹੜੇ ਪ੍ਰੋਜੈਕਟਸ ਚੱਲ ਰਹੇ ਆ, ਉਹ ਤੇ ਉਹਨਾਂ ਨੇ ਮੋਹਰ ਲਾਈ ਆ। ਤੇ ਮੈਂ ਇਹੀ ਉਮੀਦ ਰੱਖਦੇ, ਇਹੀ ਮਾਣ ਰੱਖਦੇ, ਜਿਹੜੀ Corporation Election ਅੱਗੇ ਡਿਊ ਹੈਗੀ ਆ, ਉਹ 'ਚ ਵੀ ਸਾਨੂੰ ਇਸੇ ਤਰ੍ਹਾਂ ਹੀ ਸਾਨੂੰ ਪੂਰੇ ਪੰਜਾਬ 'ਚ ਮਾਣ ਮਿਲੇਗਾ।
ਕਿਤੇ ਨਾ ਕਿਤੇ ਲੋਕਾਂ ਨੂੰ ਉਮੀਦ ਹੈ ਨਗਰ ਨਿਗਮ ਚੋਣਾਂ ਨੂੰ ਲੈ ਕੇ।
ਜੀ।
ਕਦੋਂ ਜਿਹੜੀ ਡੇਟ ਅਨਾਉਂਸ ਕੀਤੀ ਜਾਊ, ਕਦੋਂ ਤੱਕ ਜਿਹੜੀਆਂ ਨੇ ਚੋਣਾਂ ਕਰਵਾਏ?
ਜੋ ਡਿਪਾਰਟਮੈਂਟ ਦਾ ਕੰਮ ਸੀ, ਜੋ ਸਰਕਾਰ ਦਾ ਕੰਮ ਸੀ, ਉਹ ਅਸੀਂ ਆਪਾਂ ਇਲੈਕਸ਼ਨ ਕਮਿਸ਼ਨ ਨੂੰ ਸਾਰਾ ਨੋਟੀਫਾਈ ਕਰਕੇ ਜਿੱਥੇ ਜਿੱਥੇ ਇਲੈਕਸ਼ਨ ਹੋਣੀ ਹੈ, ਕਿੰਨੇ ਕਿੰਨੇ ਵਾਰਡਾਂ ਦੀਆਂ, ਚਾਹੇ ਬਾਈ ਇਲੈਕਸ਼ਨ ਹੋਵੇ, ਚਾਹੇ ਪੂਰੀ ਕਮੇਟੀ ਦੀ ਹੋਵੇ, ਕਾਰਪੋਰੇਸ਼ਨ ਦਾ ਸਾਰਾ ਅਸੀਂ ਡਾਟਾ ਭੇਜਤਾ ਆ। ਤੇ ਹੁਣ ਸਟੇਟ ਇਲੈਕਸ਼ਨ ਕਮਿਸ਼ਨ ਦਾ ਹੀ ਕੰਮ ਹੈਗਾ ਕਦੋਂ ਉਹਨਾਂ ਨੇ ਨੋਟੀਫਾਈ ਕਰਨਾ, ਕਦੋਂ ਕੋਡ ਲਾਣਾ।
ਸਰ, ਵਾਰਡਬੰਦੀ ਨੂੰ ਲੈ ਕੇ ਜਿਹੜੇ ਨੇ ਵੱਡੇ ਸਵਾਲ ਵੀ ਵਾਰਡਬੰਦੀ ਨਵੀਂ ਤੇ ਹੋਊਗੀ ਜਾਂ ਪੁਰਾਣੀ ਤੇ, ਉਸ ਨੂੰ ਲੈ ਕੇ ਵੀ ਲੋਕ ਸਚੇਤਨ ਨੇ।
ਜੀ, ਨਹੀਂ, ਉਹ ਅਸੀਂ ਉਹ ਡਾਟਾ ਪ੍ਰੋਵਾਈਡ ਕਰ ਦਾਂਗੇ। ਤੇ ਸੁਪਰੀਮ ਕੋਰਟ, ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਕਿ ਜਿਹੜੀ ਪੁਰਾਣੀ ਜਿਹੜੀ ਹੈਗੀ ਹੈ ਡੀਲਿਮਿਟੇਸ਼ਨ, ਜਿੱਥੇ ਦਿੱਕਤ ਹੈਗੀ ਆ, ਉਹ ਸਾਰਾ ਸਾਡੇ ਕੋਲ ਡਾਟਾ ਹੈਗਾ, we will provide the data. ਤੇ ਹਰੇਕ ਵਾਰਡ ਦੀ ਮੇਰੇ ਖਿਆਲ ਕੁਛ ਕੋਈ 23 ਦੀ ਵਾਰਡ ਬੰਦੀ ਕਿਤੇ ਲਾਗੂ ਹੋ ਰਹੀ, ਕਿਤੇ 20 ਦੀ ਲਾਗੂ ਹੋ ਰਹੀ ਆ, ਉਹ ਅਸੀਂ ਡਾਟਾ ਪ੍ਰੋਵਾਈਡ ਕਰ ਦਾਂਗੇ ਆਪਾਂ।
ਸਰ, ਕੂੜੇ ਦੀ ਸਮੱਸਿਆ ਕਾਫੀ ਹੈ ਸ਼ਹਿਰ ਦੇ ਵਿੱਚ, ਕਈ ਜਗ੍ਹਾ ਤੇ ਕੰਪੈਕਟਰ ਖਰਾਬ ਨੇ
ਵੱਡੇ ਜਿਹੜੇ
ਜੀ।
ਔਰ ਕੂੜੇ ਦੀ ਰਾਖੀ ਦੇ ਲਈ ਰਾਤ ਨੂੰ ਸੜਕਾਂ ਤੇ ਪੁਲਿਸ ਤੈਨਾਤ ਕਰਨੀ ਪੈ ਰਹੀ ਹੈ।
ਨਹੀਂ, ਦੇਖੋ, ਜਦੋਂ ਦਾ ਅਸੀਂ ਚਾਰਜ ਸੰਭਾਲਿਆ ਸੀ, ਪੂਰੇ ਕਾਰਪੋਰੇਸ਼ਨ, ਪੂਰੇ ਪੰਜਾਬ 'ਚ ਆਪਾਂ ਹੈੱਡਕੁਆਟਰ ਤੇ ਵੀ ਮੀਟਿੰਗਸ ਕੀਤੀਆਂ, ਲੋਕਲ ਐਮਐਲਏਸ ਵੀ ਬੁਲਾਏ ਤੇ ਕਮਿਸ਼ਨਰ ਸਾਹਿਬ, ਸਾਰੇ ਡਿਪਾਰਟਮੈਂਟ ਅਸੀਂ ਕਾਲ ਕੀਤੀ। ਅਸੀਂ ਲੱਗੇ ਹੋਏ ਹਾਂ। ਵਾਕਈ ਇਹ ਇਕੱਲੀ ਜਾਂ ਲੁਧਿਆਣੇ ਦੀ ਜਾਂ ਪੰਜਾਬ ਦੀ ਸਮੱਸਿਆ ਨਹੀਂ, ਆਲ ਓਵਰ ਵਰਲਡ ਦੀ ਹੈਗੀ ਆ। ਤੇ ਸਾਡੀ ਕੋਸ਼ਿਸ਼ ਪੂਰੀ ਹੈ ਕਿ ਅਸੀਂ ਆਪਾਂ ਇਹਨੂੰ ਸਾਫ਼ ਸਫਾਈ ਦੇ ਪੂਰਾ ਧਿਆਨ ਰੱਖੀਏ। ਤੇ ਸਾਡੇ ਕਮਿਸ਼ਨਰ ਸਾਹਿਬ, ਸਾਡੇ ਐਮਐਲਏ ਦਿਨ ਰਾਤ ਜ਼ਮੀਨ ਤੇ ਰਹਿੰਦੇ ਨੇ, ਗਰਾਊਂਡ ਤੇ ਰਹਿੰਦੇ ਨੇ, ਜਿੱਥੇ ਕੋਈ ਪ੍ਰੋਬਲਮ ਆਉਂਦੀ ਸਾਡੇ ਨਾਲ ਇਨ ਟੱਚ ਰਹਿੰਦੇ ਨੇ। ਤੇ ਅਸੀਂ ਹੋਰ ਆਪਾਂ ਫੰਡ ਰਿਲੀਜ਼ ਕਰਕੇ ਜਿਹੜੀ ਵੀ ਇਹਨਾਂ ਇਕਵਿਪਮੈਂਟ ਦੀ ਲੋੜ ਹੋਊਗੀ, ਅਸੀਂ ਆਪਾਂ ਜ਼ਰੂਰ ਆਪਾਂ ਧਿਆਨ ਦੇਵਾਂਗੇ ਜੀ।
ਐਨਜੀਟੀ ਵੱਲੋਂ ਵੀ ਕਈ ਜਿਹੜੇ ਨੇ
ਹਾਂਜੀ।
ਗਿੱਲੇ ਤੇ ਸੁੱਕੇ ਕੂੜੇ ਲਈ ਈਵੀ ਦਿੱਤੇ ਹੋਏ ਆ।
ਜੀ।
ਉਹਦੇ ਤੇ ਸਰ ਪੂਰੀ ਤਰ੍ਹਾਂ ਮਤਲਬ ਕਿ ਸਹੀ ਤਰੀਕੇ ਨਾਲ ਕੰਮ ਨਹੀਂ ਕੀਤਾ ਜਾ ਰਿਹਾ, ਸਾਰਾ ਮਿਕਸ ਕਰਕੇ ਅੱਧੀ ਲੈ ਕੇ ਜਾਂਦੇ ਨੇ ਔਰ ਇਸੇ ਤਰ੍ਹਾਂ ਹੀ ਡਿਵੈਲਪਮੈਂਟ ਸੁੱਟ ਦਿੰਦੇ ਜੀ।
ਨਹੀਂ, ਵਾਕਈ ਜਿਹੜਾ ਉਹ ਅੱਜ ਕੱਲ੍ਹ ਦੀ ਜਿਹੜੀ ਟ੍ਰੈਂਡ ਹੈਗਾ, ਜੋ ਟੈਕਨੀਕ ਹੈਗੀ ਹੈ ਕਿ ਜਿਹੜੀ ਸੈਗਰੀਗੇਸ਼ਨ ਹੋਣੀ ਚਾਹੀਦੀ ਹੈ, ਗਿੱਲਾ ਤੇ ਸੁੱਕਾ ਕੂੜਾ ਅਲੱਗ-ਅਲੱਗ ਹੋਣਾ ਚਾਹੀਦਾ ਹੈਗਾ, ਤਦ ਹੀ ਉਹਨੂੰ ਆਪਾਂ ਅੱਗੇ ਜਾ ਕੇ ਉਹਨੂੰ ਉਹਦਾ ਸਹੀ ਵਰਤੋਂ, ਉਹਦਾ ਜੋ ਵੀ ਅਸੀਂ ਬਾਇਓ ਰੈਮੀਡੀਏਸ਼ਨ ਕਰਨੀ, ਜੋ ਕਰਨਾ ਹੈਗਾ ਉਹ ਕਰਾਂਗੇ ਆਪਾਂ। ਤੇ ਅਸੀਂ ਡਿਪਾਰਟਮੈਂਟ ਵੱਲੋਂ ਵੀ ਤੇ ਕਾਰਪੋਰੇਸ਼ਨ ਵੱਲੋਂ ਵੀ ਅਸੀਂ ਆਪਾਂ ਇੱਕ ਅੱਗੇ ਪ੍ਰੋਜੈਕਟ ਕੋਈ ਚਲਾਵਾਂਗੇ ਆਪਾਂ ਥੋੜ੍ਹੇ ਸਮੇਂ 'ਚ ਫਿਊਚਰ 'ਚ ਹੀ, ਜਾਣੀ ਕਿ ਲੋਕਾਂ ਨੂੰ ਵੀ ਮੋਟੀਵੇਟ ਕੀਤਾ ਜਾਵੇ, ਐਜੂਕੇਟ ਕੀਤਾ ਜਾਵੇ ਕਿ ਅਸੀਂ ਘਰ ਤੋਂ ਹੀ ਅਸੀਂ ਵੀ ਗਿੱਲਾ ਕੂੜਾ, ਸੁੱਕਾ ਕੂੜਾ ਅਲੱਗ-ਅਲੱਗ ਕਰ ਲਈਏ, ਤਾਂ ਕਿ ਓਨਾ ਹੀ ਸਾਡਾ ਕੰਮ ਜਿਹੜਾ ਕਮਿਸ਼ਨਰ ਅੱਗੇ ਡਿਪਾਰਟਮੈਂਟ ਦਾ ਸੌਖਾ ਹੋ ਜਾਏਗਾ ਜੀ।
ਇੱਕ ਸਵਾਲ ਹੋਰ ਹੈ। ਕਿਤੇ ਨਾ ਕਿਤੇ ਅਫਸਰਸ਼ਾਹੀ ਸਰ ਕਿਤੇ ਨਾ ਕਿਤੇ ਹਾਵੀ ਨਜ਼ਰ ਆ ਰਹੀ, ਦਫ਼ਤਰਾਂ ਦੇ ਵਿੱਚ ਲੋਕਾਂ ਦੇ ਕੰਮ ਨਹੀਂ ਹੋ ਰਹੇ। ਇਸ ਨੂੰ ਲੈ ਕੇ ਸਿੰਗਲ ਵਿੰਡੋ ਦਾ ਵੀ ਜਿਹੜਾ ਜ਼ਿਕਰ ਕੀਤਾ ਗਿਆ ਸੀਐਮ ਸਾਹਿਬ ਨੇ ਕਿ ਉੱਥੇ ਜਾ ਕੇ ਕੰਮ ਹੋਣਗੇ।
ਜੀ ਨਹੀਂ, ਕੋਈ ਇਦਾਂ ਦੀ ਸਾਨੂੰ ਕੋਈ ਖਾਸ ਗੱਲ ਨਹੀਂ ਲੱਗੀ ਹੈਗੀ ਤੇ ਜਿੱਥੇ ਵੀ ਸਾਨੂੰ ਕੋਈ ਪ੍ਰੋਬਲਮ ਆਉਂਦੀ, ਅਸੀਂ ਖੁਦ ਇੰਟਰਫੇਅਰ ਕਰਦੇ, ਲੋਕਲ ਲੀਡਰਸ ਨੂੰ ਇਨਵੋਲਵ ਕਰਕੇ ਆਪਾਂ ਉਹ ਸੁਨੇਹਾ ਲਾਉਂਦੇ ਆ। ਤੇ ਸਾਡਾ ਮਕਸਦ ਹੀ ਇਹੀ ਆਮ ਆਦਮੀ ਪਾਰਟੀ ਸਰਕਾਰ ਦਾ ਕਿ ਅਸੀਂ ਲੋਕਾਂ ਦੇ ਹੱਕ ਲਈ, ਲੋਕਾਂ ਦੇ ਹਿੱਤ ਲਈ ਅਸੀਂ ਆਪਾਂ ਕੰਮ ਕਰਨ ਲਈ ਆਏ ਤੇ ਉਹ ਆਪਾਂ ਕਰਾਂਗੇ ਜੀ। ਆਪਾਂ
ਕੋਈ ਡੈਡਲਾਈਨ ਦਿੱਤੀ ਗਈ ਹੈ ਜੀ? ਡੈਡਲਾਈਨ ਕੋਈ ਦਿੱਤੀ ਗਈ ਹੈ? ਕਿਉਂਕਿ ਪ੍ਰੋਜੈਕਟ ਜਿਹੜੇ ਕਾਫੀ, ਕਈ ਪ੍ਰੋਜੈਕਟ Ludhiana ਦੇ ਵਿੱਚ ਜਿਹੜੇ ਨੇ ਪੈਂਡਿੰਗ ਪਏ ਨੇ, ਜੇ ਪੁਲਾਂ ਦੀ ਗੱਲ ਕਰੀਏ, ਚਾਹੇ ਚਾਂਦ ਪੈਲਸ ਵਾਲਾ ਪੁਲ ਆ ਜਾਂ ਹੋਰ ਕਈ ਪ੍ਰੋਜੈਕਟ ਜਿਹੜੇ ਨੇ ਪੈਂਡਿੰਗ ਪਏ ਨੇ।
ਇਹਦਾ ਕੀ ਕਿਹੜਾ ਆਪਾਂ ਕੀ ਦਿੱਤਾ?
ਚਾਂਦ ਸਿਨੇਮਾ ਦੀ ਗੱਲ ਕਰ ਰਹੇ, ਕੰਮ ਚੱਲ ਰਿਹਾ ਹੈ ਬੇਸਿਕਲੀ, ਉਹਦੀ ਪੈਰਲਲ ਅਸੀਂ ਕਿੱਧਰ
ਚਲੋ, ਇਹਦਾ ਆਪਾਂ ਕੀ ਕੀਤਾ?
ਸਰ, ਟਾਈਮਲੀ ਹੋ ਜਾਊਗਾ ਸਰ, ਸਮਾਰਟ ਸਿਟੀ ਦੇ ਅੰਡਰ ਕਰ ਰਹੇ ਹਾਂ ਜਿਹੜੀ ਗੱਲ ਕਰ
ਨਹੀਂ, ਅਸੀਂ ਕਰਾਵਾਂਗੇ ਪੂਰਾ ਟਾਈਮ ਬਾਉਂਡ।
ਸਰ, ਅੱਜ ਕਿੰਨੀ ਲਾਗਤ ਲੱਗੀ ਹੈ ਜੀ?
ਉਹ ਮੈਂ ਦੇਖਣਾ ਆਪਣਾ ਟੈਂਡਰ। ਅੱਜ ਦੀ ਹੈਗੀ 1258 ਹੈਗੀ, 12 ਕਰੋੜ 58 ਲੱਖ ਦਾ ਹੈਗਾ ਤੇ ਉਹ ਟੈਂਡਰ ਸਾਰਾ ਮੈਂਸ਼ਨ ਹੀ ਹੁੰਦਾ, ਮੈਂ ਵੀ ਇੱਕ ਵਾਰੀ ਦੇਖ ਲੂੰਗਾ। ਆਪਾਂ ਸਾਰੇ ਪ੍ਰੋਜੈਕਟ ਟਾਈਮ ਬਾਉਂਡ ਹੀ ਆਪਾਂ ਕਰਾਵਾਂਗੇ ਆਪਾਂ ਜੀ।
ਸਰ, ਇੱਕ ਨਹਿਰੀ ਪਾਣੀ ਨੂੰ ਲੈ ਕੇ ਜਿਹੜਾ ਵਾ ਪ੍ਰੋਜੈਕਟ ਜਿਹੜਾ Ludhiana ਦੇ ਅੰਦਰ ਵੀ ਹੈ, ਕਦੋਂ ਤੱਕ ਉਸ ਦੀ ਉਮੀਦ ਹੈ?
ਸ਼ਹਿਰਾਂ ਨੂੰ ਪਾਣੀ ਜਿਹੜਾ ਨਹਿਰੀ ਪਾਣੀ ਨਾਲ ਜੋੜਿਆ ਜਾਣਾ।
ਕਿਉਂਕਿ ਕਾਫੀ ਜ਼ਮੀਨ ਜਿਹੜੀ ਹੈ ਉੱਥੇ ਸ਼ੁਰੂ ਪ੍ਰੋਜੈਕਟ।
ਜਿਹੜਾ ਸਰਫੇਸ ਵਾਟਰ ਦੀ ਗੱਲ ਕਰਦੇ ਹਾਂ ਜੀ।
ਸਰ, ਉਹ ਜਨਵਰੀ ਤੋਂ ਆਪਣਾ शुरू कर देंगे काम, डिजाइनिंग फेज में चल रहे हैं और विद इन टाइम में काम कर रहे
ਤੇ ਇਹ ਵੀ ਐਲਐਨਟੀ ਕੋ ਹੈਗਾ ਜਾਂ ਕਿੰਨਾ?
हैं। ये अपना कल्पतरू कंपनी है।
ਓਕੇ।
JV है, वही काम कर ਜੀ ਸਰ।
ਠੀਕ ਹੈ। ਠੀਕ
ਹੈ। ਸਰ, ਦੱਸ ਦਿਓ ਮਾੜਾ ਕਦੋਂ ਤੱਕ ਹੋਣਾ ਵਾ, ਕੀ ਕਿਹਾ ਗਿਆ ਜੀ?
ਦੱਸੋ ਕੁਛ।
ਸਰ, ਉਹਦਾ 3 ਸਾਲ 3 ਸਾਲ ਦਾ ਟਾਈਮ ਪੀਰੀਅਡ ਹੈ ਜਿਹੜਾ ਸਰਫੇਸ ਵਾਟਰ ਵਾਲਾ ਹੈ।
ਇੱਕ ਸੈਕਿੰਡ, ਇੱਕ ਸੈਕਿੰਡ। ਹਾਂਜੀ, ਕਦੋਂ ਲੱਗਦਾ ਉਮੀਦ ਹੈ ਜੀ ਸ਼ੁਰੂਆਤ ਹੋ ਚੁੱਕੀ? ਤੁਸੀਂ ਕਿਹਾ ਜਿਸ ਤਰ੍ਹਾਂ ਵੀ ਜਨਵਰੀ।
ਉਹਦਾ ਵਿਦ ਇਨ ਟਾਈਮ ਚੱਲ ਰਿਹਾ, ਡਿਜ਼ਾਈਨ ਦਾ ਫੇਜ਼ ਚੱਲ ਰਿਹਾ ਹੈ, ਜਨਵਰੀ में काम होता शुरू हो ਜਾਊਗਾ।
ਅੱਛਾ ਜੀ।
ਇਹ ਆਪਣੇ ਲੋਕਲ ਮੈਟਰ ਹੈ, अपन ਡਿਸਕਸ ਕਰ लेंगे ਸਰ, ਸਪੈਸ਼ਲੀ ਇਸ ਪ੍ਰੋਜੈਕਟ ਦੇ ਲਈ ਹੈ, ਬਾਅਦ में ਕਰ लेंगे।
ਇਹ ਪੂਰੇ ਪੰਜਾਬ ਦੇ ਵਿੱਚ ਅਸੀਂ ਤਾਂ ਪੁੱਛਿਆ ਸੀਗਾ ਕਈ ਜਗ੍ਹਾ ਦੇ ਉੱਤੇ।